ਅਕਾਲ ਪੁਰਖ ਦਾ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਆਰੀ ਕਰ ਰਹੇ ਨੇ। 11 ਮਹੀਨੇ 11 ਦਿਨ 11 ਘੜੀਆਂ ਤੋਂ ਉਪਰੰਤ ਮਹਾਰਾਜ ਨੇ ਫਿਰ ਇਹ ਨਵਾਂ ਰੂਪ, ਨਵੀਨ ਅਨੁਪਮ ਰੂਪ ਚਿੱਤਰਿਆ ਮਹਾਰਾਜ ਨੇ। ਗੁਰੂ ਕਲਗੀਧਰ ਪਾਤਸ਼ਾਹ ਹੁਕਮਨਾਮੇ ਭੇਜੇ। ਸੰਗਤ ਬੜੀ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਾਰੇ ਬੀਜ ਦੇ ਦਿੱਤਾ ਛਿੱਟਾ, ਦੁਨੀਆ ਦਾ ਕੋਈ ਕੋਣਾ ਹੀ ਨਹੀਂ। ਭਾਈ ਸਾਹਿਬ ਜੀ ਜਰਮਨ ਤੋਂ ਬੈਠੇ ਨੇ, ਭਾਈ ਮਲਕੀਤ ਸਿੰਘ, ਇਹ ਭਾਈ ਖੁਸ਼ਵੰਤ ਸਿੰਘ ਜੀ ਬੈਠੇ ਨੇ, ਇੱਥੋਂ ਤੱਕ ਮਹਾਰਾਜ ਗਏ ਨੇ। ਉਹ ਲਹਿਦੀ ਗੱਲ ਹੈ ਕਿ ਖੋਜ ਨਾ ਹੋਵੇ। ਇੱਧਰ ਰੋਮਾ ਤੱਕ ਗਏ ਨੇ ਮਹਾਰਾਜ। ਕਾਰੂ ਬਾਦਸ਼ਾਹ ਰੋਮਾ 'ਚ ਸੀ, ਉੱਥੇ ਸਮਝਾ ਕੇ ਆਏ। USA ਨਹੀਂ ਬਣਿਆ, ਨਹੀਂ ਤੇ ਮਹਾਰਾਜ ਉੱਥੇ ਵੀ ਗੇੜਾ ਲਾ ਦਿੰਦੇ। ਭੂਲੇ ਮਾਰਗ ਜਿਨ੍ਹੇ ਬਤਾਇਆ, ਐਸਾ ਗੁਰੂ ਵਡਭਾਗੀ। ਕਿਹੜਾ ਦੇਸ਼ ਲੈਣਾ ਨਾ? ਚੀਨ, ਭੂਟਾਨ, ਤਿੱਬਤ, ਸਿੱਕਮ, ਅਫਗਾਨਿਸਤਾਨ, ਇਰਾਕ, ਕਿਹੜਾ ਲੈਣਾ ਹੈ? ਸਭ ਥਾਂ ਤੇ ਮਹਾਰਾਜ ਗਏ ਨੇ। ਅਰਬ ਕੰਟਰੀ, ਅਰਬ ਦੇਸ਼ 'ਚ ਗਏ ਨੇ ਮਹਾਰਾਜ, ਭੁੱਲਿਆਂ ਨੂੰ ਪਾ ਕੇ ਆਏ ਰਸਤੇ। ਆਪਣੇ ਛੱਤੀਸਗੜ੍ਹ, MP, Gujarat, Karnataka ਕਿੱਥੇ ਪੈਂਦਾ ਹੈ? ਬੰਗਾਲ ਦੇਸ਼, ਬੰਗਲਾਦੇਸ਼, ਆਪਣੇ ਕੁਰੂਕਸ਼ੇਤਰ ਭੇਵੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਇਹ ਤਿਆਰੀ ਕਰ ਰਹੇ ਨੇ ਆ ਦਿਨ ਦੀ ਮਹਾਰਾਜ। ਉਸ ਤੋਂ ਬਾਅਦ ਉਹ ਸਕੂਲ ਨੂੰ ਜਾਰੀ ਰੱਖਣ ਵਾਸਤੇ ਉਹਦਾ ਸਿਲੇਬਸ ਤਿਆਰ ਕਰਦੇ ਨੇ ਗੁਰੂ ਅੰਗਦ ਦੇਵ ਮਹਾਰਾਜ। ਆਹ ਜਿਹੜੀ 35 ਪੜ੍ਹਦੇ ਨੇ, ਕਿਹਨੇ ਤਿਆਰ ਕੀਤੀ, ਬਣਾਈ ਹੈ? ਜਿਹਦਾ ਅਰਥ ਲੈਣਾ ਤੇ ਖਡੂਰ ਸਾਹਿਬ ਜਾ ਕੇ ਇਤਿਹਾਸ ਪੜ੍ਹਿਆ, ਲਿਖਿਆ ਉੱਥੇ ਮਹਾਰਾਜ ਦਾ, ਜਿੱਥੇ ਅੰਗੀਠਾ ਸਾਹਿਬ ਗੁਰਦੁਆਰਾ ਸੰਸਕਾਰ ਕੀਤਾ ਗੁਰੂ ਅੰਗਦ ਦੇਵ ਮਹਾਰਾਜ। ਇਹ ਮਹਾਰਾਜ ਨੇ ਤਿਆਰ ਕੀਤੀ 35। ਫਿਰ ਪੜ੍ਹਾਈ ਵੀ ਹੈ, ਫਿਰ ਬਲਵਾਨ ਸਰੀਰ, ਮੱਲਾ ਅਖਾੜਾ ਰਚੇ ਹੋਣ, ਕੁਸ਼ਤੀਆਂ ਵੀ ਕਰਾਈਆਂ ਨੇ। ਪਤਾ ਹੈ 10ਵੇਂ ਜਾਮੇ, 6ਵੇਂ ਜਾਮੇ ਜਾ ਕੇ ਜੰਗ ਵੀ ਕਰਨੀ ਨੇ, 10ਵੇਂ 'ਚ ਵੀ ਲੋੜ। ਵਿੱਦਿਆ ਦੀ ਲੋੜ ਹੈ, ਸਰੀਰ ਤਾਕਤ ਦੀ ਵੀ ਲੋੜ ਹੈ ਦੂਜੇ ਪਾਸੇ। ਫਿਰ ਇਹ ਚੀਜ਼ਾਂ ਆਉਣ ਦੇ ਨਾਲ ਸੇਵਾ ਵੀ ਆਉਣੀ ਚਾਹੀਦੀ। ਤੀਸਰੇ ਪਾਤਸ਼ਾਹ ਨੇ ਗਿਆ 12 ਸਾਲ ਲਗਾਤਾਰ ਸੇਵਾ ਕਰਕੇ ਦੱਸਿਆ। ਸੇਵਾ ਦੇ ਨਾਲ ਗੁਰੂ ਧਾਮ ਦਾ ਵੀ ਪ੍ਰਵਾਹ ਚੱਲਣਾ ਚਾਹੀਦਾ, ਬਣਨੇ ਚਾਹੀਦੇ ਨੇ। ਚੌਥੇ ਪਾਤਸ਼ਾਹ ਨੇ ਸ਼ੁਰੂਆਤ ਕਰਤੀ, ਹਰਿਮੰਦਰ ਸਾਹਿਬ ਦਾ ਸਰੋਵਰ ਪਟਾਤਾ। ਪੰਜਵੇਂ ਪਾਤਸ਼ਾਹ ਨੇ ਹਰਿਮੰਦਰ ਸਾਹਿਬ ਤਿਆਰ ਕਰਨਾ। ਤੇ ਜਦੋਂ ਸਿੰਘ ਤਿਆਰ ਹੋ ਗਏ, ਥੋੜ੍ਹਾ ਜਿਹਾ ਜਿਵੇਂ ਆਪਾਂ ਚੀਜ਼ ਕਿਸੇ ਨੂੰ ਪਰਖ ਕੇ ਨਹੀਂ ਵੇਂਹਦੇ, ਛੇਵੇਂ ਪਾਤਸ਼ਾਹ ਨੇ ਸ਼ੁਰੂਆਤ ਕਰਤੀ ਵੀ ਹੁਣ ਟੋਹ ਕੇ ਵੇਖੀਏ। ਹੋ ਗਏ ਯੋਗ, ਚਾਰ ਜੰਗਾਂ ਕੀਤੀਆਂ ਮਹਾਰਾਜ, ਸ਼ਸਤਰ ਧਾਰੀ ਬਣਾ ਕੇ। ਫਿਰ ਸ਼ਾਂਤੀ 'ਚ ਆ ਗਏ। ਫਿਰ ਦਵਾਖਾਨੇ ਖੋਲ੍ਹੇ। ਫਿਰ ਕਿਹਾ ਤਾਕਤ ਦੀ ਵੀ ਲੋੜ ਹੈ, ਹਥਿਆਰ ਦੀ ਵੀ ਲੋੜ ਹੈ, ਪਰ ਨਿਮਰਤਾ ਦੀ। ਦੋਵੇਂ ਪਾਠ ਪੜ੍ਹਾਈ ਗਏ ਨਾਲ ਨਾਲ। 2200 ਸਵਾਰ ਰਹਿੰਦੇ ਨੇ ਗੁਰੂ ਹਰ ਰਾਏ ਮਹਾਰਾਜ ਦੇ ਨਾਲ, ਪਰ ਕਿਸੇ ਦੇ ਚੜ੍ਹ ਕੇ ਨਹੀਂ ਜਾਂਦੇ, ਜੰਗ ਨਹੀਂ ਕੀਤਾ ਮਹਾਰਾਜ। 2200 ਸਵਾਰ ਹਰ ਵੇਲੇ ਮਹਾਰਾਜ ਦੇ ਨਾਲ।
ਫਿਰ ਮਹਾਰਾਜ ਨੇ ਬਾਗ ਲਵਾਏ, ਦਵਾਖਾਨੇ, ਜਿਹੜੇ ਹਸਪੀਟਲ ਆਪਾਂ ਕਹਿੰਦੇ ਹਾਂ, ਫ੍ਰੀ ਦਵਾਈ, ਫ੍ਰੀ ਮੈਡੀਸਨ। ਅੱਜ ਤੇ ਗੁਰੂਆਂ ਦੇ ਨਾਂ ਤੇ ਬਸ ਉਹ ਕਹਿੰਦੇ ਉਧਰ ਭਾਵੇਂ ਘੱਟ ਹੋਵੇ, ਅਸੀਂ ਤੇ ਫਿਰ ਡਬਲ ਰੱਖਣਾ ਕੰਮ। ਇਹਦਾ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਸੰਤ ਬਾਬਾ ਮਹਿੰਦਰ ਸਿੰਘ ਚਲਾ ਰਹੇ ਨੇ ਲੰਗਰ, ਅੱਖਾਂ ਦੇ ਕੈਂਪ ਲੱਗ ਰਹੇ ਨੇ, ਬਹੁਤ ਕਈ ਗਰੀਬਾਂ ਦਾ ਭਲਾ ਹੋ ਰਿਹਾ, ਨਹੀਂ ਤੇ ਬਹੁਤੇ ਤਾਂ ਨਾਂ ਤੇ ਕਮਾਈ ਬੜੀ ਕਰਦੇ। ਇਸ ਕਰਕੇ ਸੋ ਸਾਧ ਸੰਗਤ ਜੀ, ਇਹ ਵੀ ਦੱਸਿਆ ਵੀ ਇਹ ਜਦੋਂ ਗੁਰੂ ਨਾਨਕ ਦਾ ਲੰਗਰ ਚੱਲਦਾ ਹੈ, ਭਾਵੇਂ ਬੁਰਾ ਆ ਜੇ, ਚੰਗਾ ਆ ਜੇ, ਮਾੜਾ ਆ ਜੇ, ਜਿਹੜਾ ਮਰਜ਼ੀ, ਉਹਨੂੰ ਵੀ ਦਵਾਈ ਮਿਲੇਗੀ। ਬਾਦਸ਼ਾਹ ਦਾ ਪੁੱਤਰ ਬਿਮਾਰ ਹੋ ਗਿਆ, ਸ਼ੇਰ ਦਾ ਵਾਲ ਖਵਾਤਾ ਉਹਨੂੰ, ਮਰਨ ਦੇ ਕਿਨਾਰੇ ਪਹੁੰਚਿਆ। ਬਾਦਸ਼ਾਹ ਨੇ ਕਿਹਾ ਵੀ ਕਿਵੇਂ ਬਚ ਸਕਦਾ? ਕਹਿੰਦੇ ਇੱਕ ਦੋ ਮੈਡੀਸਨ ਨੇ ਜਿਹੜੀ ਇੰਡੀਆ ਵਿੱਚ ਕਿਤੋਂ ਨਹੀਂ ਮਿਲ ਸਕਦੇ ਸਿਵਾਏ ਗੁਰੂ ਹਰਰਾਏ ਮਹਾਰਾਜ ਦੇ। ਕਹਿੰਦੇ ਉਹਨਾਂ ਨੇ ਤੇ ਦੇਣੀ ਨਹੀਂ ਗੀ, ਛੇਵੇਂ ਪਾਤਸ਼ਾਹ ਨਾਲ ਤਾਂ ਉਹਦੇ ਪਿਤਾ ਨਾਲ, ਆਪਣਾ ਉਹਦੇ ਦਾਦੇ ਨਾਲ ਤਾਂ ਅਸੀਂ ਜੰਗ ਕਰਦੇ ਰਹੇ, ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਦਾ ਪੁੱਤਰ ਹੈ ਬਾਬਾ ਗੁਰਦਿੱਤਾ, ਬਾਬਾ ਗੁਰਦਿੱਤਾ ਜੀ ਦਾ ਪੁੱਤਰ ਹੈ ਗੁਰੂ ਹਰਰਾਏ। ਉਹਨਾਂ ਦੇ ਦਾਦਾ ਜੀ ਨਾਲ ਉਹ ਕਿਵੇਂ ਹੈਲਪ ਕਰ ਦੇਣਗੇ, ਦੇ ਦੇਣਗੇ? ਨਹੀਂ, ਕਹਿੰਦੇ ਬੜੇ ਨਿਰਵੈਰ ਨੇ ਸਤਿਗੁਰੂ, ਵੈਰ ਨਹੀਂ ਮਨ ਵਿੱਚ। ਆਏ ਫਿਰ ਕਹਿੰਦੇ ਇਹ ਦੋ ਦਵਾਈਆਂ ਚਾਹੀਦੀਆਂ ਨੇ, ਹਰੜ ਤੇ ਲੌਂਗ। ਅੱਜ ਵੀ ਤੁਹਾਡਾ ਪੇਟ ਖਰਾਬ ਹੋਵੇ, ਕਬਜ਼ ਹੋਵੇ, ਤੁਸੀਂ ਜੇ ਨਾਰਮਲ ਨੈਚੁਰਲ ਤਰੀਕੇ ਨਾਲ ਠੀਕ ਕਰਨਾ ਤੇ ਇਹਦੇ ਨਾਲ ਕਰ ਸਕਦੇ ਹੋ, ਪਰ ਬਹੁਤ ਘੱਟ ਮਾਤਰਾ 'ਚ ਲੈਣੀ, ਕਿਤੇ ਹਰੜ ਚਮਚ ਭਰ ਕੇ ਲੈ ਲਓ, ਫਿਰ ਗੇੜੇ ਚੱਲਦੇ ਰਹਿਣ ਫਿਰ ਤੁਹਾਡੇ, ਬਹੁਤ ਘੱਟ। ਇਸ ਕਰਕੇ ਸੋ ਸਾਧ ਸੰਗਤ ਜੀ, ਇਹ ਮੈਂ ਪੜ੍ਹਿਆ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ 'ਚ, ਤਾਂ ਮੈਂ ਸੁਣਾ ਰਿਹਾ। ਇਸ ਕਰਕੇ ਸੋ ਸਾਧ ਸੰਗਤ ਜੀ, ਮਹਾਰਾਜ ਨੇ ਉਹਨਾਂ ਨੂੰ ਵੀ ਦਿੱਤੀ। ਅੱਠਵੇਂ ਜਾਮੇ ਵਿੱਚ ਫਿਰ ਕਿਸੇ ਦਾ ਦੁੱਖ ਹਰ ਲੈਣਾ, ਆਪਣੇ ਤੇ ਲੈ ਲੈਣਾ, ਉਹਨੂੰ ਸੁਖੀ ਕਰ ਦੇਣਾ। ਗੁਰੂ ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ। ਨੌਵੇਂ ਜਾਮੇ ਵਿੱਚ ਕਿਸੇ ਦੇ ਬਹੂ ਬੇਟੀਆਂ ਵਾਂਗੂ ਇੱਜ਼ਤ ਬਚਾਉਣ ਵਾਸਤੇ, ਕਿਸੇ ਦੇ ਧਰਮ, ਤਿਲਕ, ਜੰਜੂ ਸਾਰੇ ਬਚਾਉਣ ਵਾਸਤੇ, ਇੱਜ਼ਤ ਆਬਰੂ, ਮਾਣ ਵਡਿਆਈ ਦੇਣ ਵਾਸਤੇ ਆਪਣਾ ਬਲੀਦਾਨ ਦਿੱਤਾ ਹੈ। ਇੱਕਦਮ ਪ੍ਰਚਾਰ ਫਿਰ ਫੈਲ ਗਿਆ ਮਹਾਰਾਜ ਦਾ, ਹਿੰਦੂਆਂ 'ਚ ਵੀ ਫੈਲ ਗਿਆ। ਇਹ ਜਿਹੜੀ ਲਾਸਟ ਵੀਕ ਆ ਕੇ ਮਹਾਰਾਜ ਨੇ ਜਿਹੜਾ ਕੀਤਾ ਨਾ ਉਪਕਾਰ, ਇਹਦੇ ਨਾਲ ਇੰਨੀ ਛੇਤੀ ਜ਼ਿਆਦਾ ਅਸਰ ਹੋਇਆ ਨਾ ਸਾਰੀ ਧਰਤੀ ਤੇ, ਇਹ ਉਪਕਾਰ ਦੇ ਨਾਲ ਵੀ ਮਹਾਰਾਜ ਨੇ ਆਪਣਾ ਬਲੀਦਾਨ ਦਿੱਤਾ ਸਾਡੇ ਵਾਸਤੇ। ਐ ਨਹੀਂ ਆ ਗਏ ਕਿਰਪਾ ਰਾਮ ਪੰਡਤ ਜਾ ਕੇ ਦਸਵੇਂ ਪਾਤਸ਼ਾਹ ਦਾ ਵਿਸਾਖੀ ਤੋਂ ਅੰਮ੍ਰਿਤ ਛਕ ਲਿਆ। ਪਹਿਲਾਂ ਹੋ ਚੁੱਕਾ ਗਹਿਰਾ ਉਪਦੇਸ਼, ਅਸਰ ਇੰਨਾ ਹੋ ਚੁੱਕਾ ਹਿੰਦੂਆਂ ਦੇ ਵੀ।
ਇਸ ਕਰਕੇ ਸੋ ਸਾਧ ਸੰਗਤ ਜੀ, ਫਿਰ ਦਸਵੇਂ ਪਾਤਸ਼ਾਹ ਨੇ ਦਿਨ ਦੀ ਤਿਆਰੀ ਕੀਤੀ। ਹੁਣ ਅੱਗੇ ਫਿਰ ਗੱਲ ਸਵਾਲ ਨਿਕਲ ਆਉਂਦਾ, ਵਿਸਾਖੀ ਦਾ ਦਿਹਾੜਾ ਕਿਉਂ ਰੱਖਿਆ? ਵਿਸਾਖੀ ਦਸਵੇਂ ਪਾਤਸ਼ਾਹ, ਚਲੋ ਠੀਕ ਹੈ, ਉਹਨੂੰ ਰੂਪ ਦਿੱਤਾ ਹੈ। ਵਿਸਾਖੀ ਦਾ ਦਿਹਾੜਾ ਪਹਿਲਾਂ ਤੋਂ ਮਨਾਇਆ ਜਾ ਰਿਹਾ ਗੁਰੂ ਘਰ ਵਿੱਚ, ਗੁਰੂ ਅਮਰਦਾਸ ਮਹਾਰਾਜ ਨੇ ਸ਼ੁਰੂ ਕੀਤਾ ਵਿਸਾਖੀ ਤੇ ਦੀਵਾਲੀ। ਆਪਾਂ ਦੀਵਾਲੀ ਕੀ ਪੜ੍ਹਨੇ ਆ? ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋ ਕੇ ਆਏ ਤੇ ਉਸ ਦਿਨ ਸਿੱਖਾਂ ਵਿੱਚ ਦੀਵਾਲੀ ਕੀਤੀ। ਹੋਰ ਜਾਓ, ਗਹਿਰਾਈ 'ਚ ਜਾਓ, ਕਦੋਂ ਸ਼ੁਰੂ ਹੋਇਆ, ਪੜ੍ਹੋ ਇਤਿਹਾਸ। ਪੜ੍ਹਿਆ ਤੇ ਕਿੰਤੂ ਨਾ ਕਰੋ, ਮਿਹਨਤ ਕਰੋ। ਗੁਰੂ ਅਮਰਦਾਸ ਮਹਾਰਾਜ, ਜਿਹੜਾ ਮੈਂ ਸਵੇਰੇ ਸਾਖੀ ਸੁਣਾ ਰਿਹਾ ਸੀ, ਭਾਈ ਪਾਰੂ ਜੁਲਕਾ ਪਰਮਨ ਮਹਾਰਾਜ ਕਹਿੰਦੇ, ਤੇਰੀ ਸੇਵਾ ਤੋਂ ਖੁਸ਼ ਹੋਇਆ, ਕੀ ਮੰਗਣਾ ਹੈ? ਮਹਾਰਾਜ ਇੱਕੋ ਹੀ ਚੀਜ਼ ਮੰਗਦਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋ ਹੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਈ। ਮਹਾਰਾਜ ਇਹ ਤਰੀਕਾ ਵਰਤ ਜਨਾ, ਸਾਰੇ ਭਾਈ, ਭੈਣ, ਭਰਾ, ਨਗਰ, ਇਲਾਕਾ, ਸਾਰੇ ਗੁਰਸਿੱਖ ਸੰਗਤਾਂ ਕਿਸੇ ਤਰੀਕੇ ਨਾਲ ਇਕੱਠੀਆਂ ਹੋਣ। ਜਦੋਂ ਇਕੱਠੇ ਹੋਣਗੇ, ਭਾਈ ਸੁਖਦੇਵ ਸਿੰਘ ਜੀ ਆਏ ਨੇ, ਭੇਵੇ ਨੇ, ਪੁੱਛਣਗੇ, ਭਾਈ ਸਾਹਿਬ ਜੀ ਕੀ ਹਾਲ ਹੈ, ਕਿਵੇਂ ਪਰਿਵਾਰ ਬੱਚੇ ਨੂੰ, ਮਿਲਾਂਗੇ ਆਪਾਂ ਇੱਕ ਦੂਜੇ ਨੂੰ, ਪ੍ਰੇਮ ਇਤਫਾਕ ਵਧੇਗਾ ਸਾਡਾ। ਤੇ ਕਹਿੰਦਾ, ਮਹਾਰਾਜ ਜੇ ਕਿਰਪਾ ਕਰੋ, ਖੁਸ਼ ਹੋਏ ਹੋ, ਵਿਸਾਖੀ ਦਾ ਤੇ ਦੀਵਾਲੀ ਦਾ ਦਿਨ, ਜਿੱਥੇ ਮਰਜ਼ੀ ਗੁਰਸਿੱਖ ਹੋਏਗਾ, ਉਹਨੂੰ ਹੁਕਮ ਕਰ ਦਿਓ ਕਿ ਤੂੰ ਗੁਰੂ ਘਰ ਆਉਣਾ ਹੀ ਆਉਣਾ ਹੈ। ਤੇ ਸਿੱਖ ਹਰ ਦੀਵਾਲੀ, ਹਰ ਵਿਸਾਖੀ ਹਰਮੰਦਰ ਸਾਹਿਬ ਜਾਂ ਜਿਹੜਾ ਗੁਰੂ ਉਸ ਵਕਤ ਮੌਜੂਦ ਹੁੰਦਾ, ਉਹਦੇ ਚਰਨਾਂ 'ਚ ਜਾਂਦੇ ਹੁੰਦੇ ਸੀ। ਮਹਾਰਾਜ ਨੇ ਤਾਂ ਦਿਹਾੜਾ ਰੱਖਿਆ ਸੀ ਵਿਸਾਖੀ ਦਾ, ਵੀ ਸੰਗਤ ਤਾਂ ਪਹਿਲਾਂ ਹੀ ਇੱਥੇ ਇਕੱਠੀ ਹੁੰਦੀ, ਕਿਉਂਕਿ ਤੀਜੇ ਪਾਤਸ਼ਾਹ ਦਾ ਹੁਕਮ ਹੈ, ਤੇ ਨੌਵੇਂ ਪਾਤਸ਼ਾਹ ਤੱਕ ਹੁੰਦੀ ਰਹੀ ਹੈ। ਇੱਕ ਤਾਂ ਇਹਦੇ ਨਾਲ ਇਹ ਵੀ ਹੈ ਵੀ ਸੰਗਤ ਨੇ ਆਉਣਾ ਹੀ ਹੈ, ਤੇ ਜਿਹੜੇ ਨਹੀਂ ਆ ਰਹੀ ਉਹਨਾਂ ਨੂੰ ਵਿਸ਼ੇਸ਼ ਕਰਕੇ ਵੀ ਹੁਕਮਨਾਮੇ ਭੇਜਦੇ ਨੇ ਮਹਾਰਾਜ, ਅੱਜ ਦਾ ਦਿਨ ਤਿਆਰ। ਤੇ ਭਾਈ ਗੁਰਦਾਸ ਜੀ ਕਹਿੰਦੇ, ਹਰ ਸੱਚੇ ਤਖਤ ਰਚਾਇਆ, ਸਤ ਸੰਗਤ ਮੇਲਾ। ਐਡਾ ਸੋਹਣਾ ਤਖਤ ਰਚਾਇਆ ਮਹਾਰਾਜ ਨੇ, ਐਡੀ ਸੋਹਣੀ ਕਨਾਤ ਲਾਈ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਵੇਖ ਵੇਖ ਕੇ ਹੈਰਾਨ। ਜਿਹੜੀ ਤੰਬੂ ਤਿਆਰ ਕੀਤਾ ਹੈ, ਕਨਾਤ ਤਿਆਰ ਕੀਤੀ ਹੈ, ਬਜ਼ੁਰਗਾਂ ਤੋਂ ਅਸੀਂ ਸੁਣਦੇ ਹੁੰਦੇ ਸੀ।